BalwinderSinghBajwa ਵੱਲੋਂ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਦੇ ਵਿੱਚ, ਜਿੱਦਾਂ ਕਿ ਅਸੀਂ ਪਹਿਲਾਂ ਵੀ ਅਨਾਉਂਸ ਕੀਤਾ ਸੀ, ਤੁਸੀਂ ਕਈ ਹਫ਼ਤਿਆਂ ਤੋਂ ਖਬਰਾਂ ਵੀ ਪਹੁੰਚ ਰਹੀਆਂ ਸਨ ਕਿ ਨਿਊਯਾਰਕ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਸੀ, ਕਿਸੇ ਦੇ ਘਰ ਲੈ ਕੇ ਗਏ। ਉਹਨਾਂ ਨੇ ਕਿਹਾ ਸੀ ਕਿ ਅਸੀਂ ਸਹਿਜ ਪਾਠ ਕਰਨਾ ਚਾਹੁੰਦੇ ਹਾਂ, ਮੁੜ ਕੇ ਉਹਨਾਂ ਵਾਪਸ ਨਹੀਂ ਕੀਤਾ। ਉਸ ਦਾ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ 4-5 ਵੀਕ ਅਪਰੋਕਸੀਮੇਟਲੀ ਕੋਈ ਬੀਬੀ ਜਿਹੜੀ ਉੱਥੇ ਸੇਵਾ ਕਰਦੀ ਸੀ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਅਤੇ ਉਹਨਾਂ ਨੇ ਜਾ ਕੇ ਉੱਥੇ ਕਿਹਾ ਕਿ ਮੈਂ ਆਪਣੇ ਘਰ ਦੇ ਵਿੱਚ ਸਹਿਜ ਪਾਠ ਰੱਖਣਾ ਚਾਹੁੰਦੀ ਹਾਂ। ਗੁਰਦੁਆਰਾ ਗਿਆਨਸਰ ਸਾਹਿਬ ਰਾਮਗੜ੍ਹੀਆ ਸਿੱਖ ਸੁਸਾਇਟੀ ਆਫ ਨਿਊਯਾਰਕ, ਜੋ ਕਿ 8671 ਪੋਲੋ ਐਲਟੋ ਸਟਰੀਟ, ਹਾਲੀਸਵੁੱਡ, ਕੁਈਨਸ ਦੇ ਵਿੱਚ ਗੁਰਦੁਆਰਾ ਪੈਂਦਾ ਹੈ। ਉੱਥੋਂ ਦੇ ਹੈੱਡ ਗ੍ਰੰਥੀ ਗੁਲਜ਼ਾਰ ਸਿੰਘ ਜੀ, ਸਾਨੂੰ ਪਤਾ ਲੱਗਿਆ, ਉਸ ਤਰ੍ਹਾਂ ਉਹਨਾਂ ਦੇ ਨਾਲ ਅਸੀਂ ਬੜੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਗੱਲ ਉਹਨਾਂ ਦੇ ਨਾਲ ਨਹੀਂ ਹੋ ਸਕੀ। ਪਰ ਦੱਸਿਆ ਜਾਂਦਾ ਹੈ ਕਮੇਟੀ ਦੇ ਕੁਝ ਸਿੰਘਾਂ ਵੱਲੋਂ ਕਿ ਉਹ ਉੱਥੇ ਉਹਨਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਗਏ ਨੇ ਤੇ ਬਾਅਦ ਵਿੱਚ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਣਾ, ਉਹ ਬਿਲਕੁਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇਣ ਤੋਂ ਇਨਕਾਰ ਕਰ ਦਿੱਤਾ। ਪ੍ਰਭਲੀਨ ਕੌਰ ਜੋ ਕਿ ਪਹਿਲਾਂ ਇਸੇ ਗੁਰਦੁਆਰਾ ਸਾਹਿਬ 'ਚ ਕਹਿੰਦੇ ਸੇਵਾ ਵੀ ਕਰਦੇ ਸਨ, ਉਹਨਾਂ ਦਾ ਕੋਈ ਫੈਮਿਲੀ ਡਿਸਪਿਊਟ ਸੀ, ਉਸ ਤੋਂ ਕੁਝ ਪਰੇਸ਼ਾਨ ਸਨ। ਉਹਨਾਂ ਦੇ ਨਾਲ ਡਿਵੋਰਸ ਤੋਂ ਬਾਅਦ ਉਹਨਾਂ ਨੇ ਇੱਕ ਜਿਹੜਾ ਸਿੱਖ ਧਰਮ ਨਹੀਂ, ਦੂਸਰੇ ਧਰਮ ਦੇ ਕਿਸੇ ਮੁਸਲਮਾਨ ਦੇ ਨਾਲ ਉਹਨਾਂ ਨੇ ਜਿਹੜੀ ਆਪਣੀ ਸ਼ਾਦੀ ਕਰ ਲਈ ਜਾਂ ਸ਼ਾਦੀ ਕਰਾ ਰਹੇ ਹਨ। ਉਹ ਫਿਰ ਜਿਹੜਾ ਵੀ ਉਹਨਾਂ ਨੂੰ ਗਾਲਾਂ ਕੱਢਦੇ ਸਨ, ਉਹ ਬੜੀਆਂ ਮੰਦਭਾਗੀਆਂ ਗਾਲਾਂ ਵੀ ਕੱਢਦੇ ਸਨ, ਜਿਹੜੀਆਂ ਕਿ ਰਿਕਾਰਡਡ ਹਨ। ਉਸ ਤੋਂ ਬਾਅਦ ਬੜੀਆਂ ਕੋਸ਼ਿਸ਼ਾਂ ਕੀਤੀਆਂ ਸਾਡੇ ਸਿੰਘਾਂ ਨੇ, ਸਤਿਕਾਰ ਕਮੇਟੀ ਵਾਲਿਆਂ ਨੇ ਉੱਥੇ ਲਗਾਤਾਰ ਪਹਿਰਾ ਵੀ ਦਿੱਤਾ। ਜਦੋਂ ਪਤਾ ਲੱਗਿਆ, ਜਦੋਂ ਅਸੀਂ ਆਪਣੇ ਸਾਂਝਾ ਪੰਜਾਬ ਦੇ ਉੱਤੇ ਅਨਾਉਂਸ ਕੀਤਾ ਤੇ ਸਾਰੇ ਅੱਗ ਵਾਂਗੇ ਸਾਰੀ ਦੁਨੀਆ ਦੇ ਵਿੱਚ ਗੱਲ ਫੈਲ ਗਈ। ਉਸ ਤੋਂ ਬਾਅਦ ਸਤਿਕਾਰ ਕਮੇਟੀ ਨੇ ਉੱਥੇ ਪਹਿਰਾ ਦਿੱਤਾ, ਪਹਿਰਾ ਦਿੰਦੇ ਰਹੇ ਲਗਾਤਾਰ ਤੇ ਫਾਈਨਲੀ ਅੱਜ ਸ਼ਾਮ ਨੂੰ 5 ਵਜੇ, 5 ਵਜੇ, ਮਤਲਬ ਕਿ ਅੱਜ ਬੁੱਧਵਾਰ ਵਾਲਾ ਦਿਨ ਹੈ, ਤਾਂ ਅੱਜ ਉੱਥੇ ਜਾ ਕੇ ਸੰਗਤਾਂ ਬੜੀ ਵੱਡੀ ਗਿਣਤੀ ਵਿੱਚ ਪਹੁੰਚੀਆਂ। ਪੁਲਿਸ ਡਿਪਾਰਟਮੈਂਟ ਕੋਲ ਵੀ ਸੀ, FIR ਦਰਜ ਸੀ। ਸਤਿਕਾਰਯੋਗ ਬੜੇ ਮਾਣਯੋਗ ਜੱਜ ਸਾਹਿਬ ਨੇ ਇੱਕ ਜਿਹੜਾ ਸੀ ਵਾਰੰਟ ਜਾਰੀ ਕੀਤਾ, ਸਰਚ ਵਾਰੰਟ, ਕਿ ਉਹਨਾਂ ਦੇ ਘਰ ਦੇ ਤਲਾਸ਼ੀ ਲੈ ਕੇ ਘਰ ਤੋੜ ਕੇ ਵੀ ਤੁਸੀਂ ਜਾ ਸਕਦੇ ਹੋ। ਅੱਜ ਹੁਣ ਇਸ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਪੁਲਿਸ ਉਹਨਾਂ ਦੇ ਘਰ ਦੇ ਦਰਵਾਜ਼ੇ ਤੋੜ ਕੇ ਉਹਨਾਂ ਦੇ ਅੰਦਰ ਜਾਂਦੀ ਹੈ ਅਤੇ ਉਹਨਾਂ ਦੇ ਵਿੱਚੋਂ ਫਿਰ ਸਾਰੇ ਹੀ ਪੰਜ ਸਿੰਘਾਂ ਦੇ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਸਤਿਕਾਰ ਦੇ ਨਾਲ ਉੱਥੇ ਜਿਹੜੀ ਵੈਨ ਸੀ ਸਿੱਖ ਕਲਚਰ ਸੁਸਾਇਟੀ ਗੁਰਦੁਆਰਾ ਸਾਹਿਬ 118 ਸਟਰੀਟ ਦੀ, ਉੱਥੋਂ ਦੇ ਗ੍ਰੰਥੀ ਸਾਹਿਬਾਨ ਨਾਲ ਗਏ ਸਨ। ਉਸ ਦੇ ਵਿੱਚ ਲਿਆ ਕੇ ਬੜੇ ਸਤਿਕਾਰ ਨਾਲ ਗੁਰਦੁਆਰਾ ਸਾਹਿਬ ਜਿਹੜਾ ਪਹੁੰਚਾ ਦਿੱਤਾ ਜਾਂਦਾ। ਬੜਾ ਹੀ ਸੰਗਤਾਂ ਦਾ ਇੱਕ ਬੜਾ ਵੱਡਾ ਸੰਘਰਸ਼ ਸੀ। ਸੰਗਤਾਂ ਬੜੀਆਂ ਬੇਚੈਨ ਸਨ ਕਿ ਕਿਤੇ ਕੋਈ ਮੰਦਭਾਗੀ ਘਟਨਾ ਨਾ ਹੋ ਜਾਵੇ। ਸੋ ਬਹੁਤ ਉੱਥੇ ਜਿਹਨਾਂ ਸੰਗਤਾਂ ਨੇ ਪਹਿਰਾ ਦਿੱਤਾ, ਕਾਫੀ ਸਿੰਘਾਂ ਨੇ, ਮੈਂ ਸਾਰਿਆਂ ਦੇ ਨਾਂ ਨਹੀਂ ਜਾਣਦਾ, ਉਹਨਾਂ ਨੇ ਲਗਾਤਾਰ ਡਿਊਟੀਆਂ ਦਿੰਦੇ ਸਨ ਕਿ ਦੋਨੇ ਪਾਸੇ ਘਰ ਦੇ ਉੱਥੇ ਲੰਗਰ ਪ੍ਰਸ਼ਾਦਾ ਵੀ ਉੱਥੇ ਛਕਦੇ ਸਨ, ਚਾਹ ਪਾਣੀ ਵੀ ਉੱਥੇ ਛਕਦੇ ਸਨ। ਇਸ ਕਰਕੇ ਇਹ ਜਿਹੜਾ ਸੀ ਕੰਮ ਕਾਫੀ ਜਿਹੜਾ ਹੌਲੀ ਹੌਲੀ ਕਰਦਿਆਂ ਸੰਭਵ ਹੋ ਸਕਿਆ। ਨਾਸੋ ਕਾਉਂਟੀ ਦੀ ਪੁਲਿਸ ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਦਾ ਇੱਕ ਬੜਾ ਵੱਡਾ ਇਕੱਠ ਦੇਖ ਕੇ ਉੱਥੇ ਪਹੁੰਚੀ ਸੀ। ਹੈਲੀਕਾਪਟਰ ਰਾਹੀਂ ਸਰਚ ਕੀਤੀ ਜਾ ਰਹੀ ਸੀ। ਸੋ ਫਾਈਨਲੀ ਸਾਰੀਆਂ ਹੀ ਨਿਊਯਾਰਕ ਦੀਆਂ ਸੰਗਤਾਂ ਉੱਥੋਂ ਲਿਆਉਣ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਾਮਯਾਬ ਹੋ ਗਈਆਂ। ਸੋ ਮੈਂ ਜ਼ਰੂਰ ਇਸ ਦੇ ਵਿੱਚ ਕਮਿਊਨਿਟੀ ਦੇ ਸਾਰੇ ਹੀ ਗੁਰੂ ਘਰਾਂ ਦੀਆਂ ਕਮੇਟੀਆਂ, ਸਾਰੀਆਂ ਜਥੇਬੰਦੀਆਂ, ਸਾਰੀਆਂ ਸੰਗਤਾਂ ਦਾ ਜ਼ਰੂਰ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਇਸ ਨੂੰ ਬਹੁਤ ਸੀਰੀਅਸ ਲੈ ਕੇ ਅੱਜ ਇਸ ਕੰਮ ਵਿੱਚ ਸਫਲਤਾ ਪ੍ਰਾਪਤ ਕੀਤੀ। ਉਸ ਦੇ ਨਾਲ ਹੀ ਮੈਂ ਜ਼ਰੂਰ ਕਹਾਂਗਾ, ਸਾਡੇ ਹਿਊਮਨ ਰਾਈਟਸ ਦੇ ਕਮਿਸ਼ਨਰ ਬਾਬੀ ਕੁਮਾਰ ਕਲੋਟੀ ਜੀ ਅਤੇ ਇਸੇ ਤਰ੍ਹਾਂ ਹੀ ਸਾਡੇ ਦੀਪਕ ਬੰਸਲ ਜੀ ਅਤੇ ਸਾਡੇ ਬੜੇ ਸਤਿਕਾਰਯੋਗ ਹੈਰੀ ਸਿੰਘ ਬੋਲਾ ਜੀ, ਉਹਨਾਂ ਦਾ ਵੀ ਇਸ ਵਿੱਚ ਯੋਗਦਾਨ ਸੀ। ਉਹਨਾਂ ਤੋਂ ਇਲਾਵਾ ਹੋਰ ਵੀ ਜਿਨ੍ਹਾਂ ਜਿਨ੍ਹਾਂ ਸੰਗਤਾਂ, ਜਿੱਦਾਂ ਸੰਦੀਪ ਜੇਪੀ ਸਿੰਘ ਅਤੇ ਹੋਰ ਜਿਹੜੇ ਸਿੰਘ ਜਿਨ੍ਹਾਂ ਨੇ ਪਹਿਰਾ ਦਿੱਤਾ, ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ, ਜਿਵੇਂ ਸਾਰੇ ਲੀਡਰਸ ਦੇ ਨਾਂ ਲੈਣ ਲੱਗ ਪਿਆ, ਜੇ ਕਿਸੇ ਦਾ ਰਹਿ ਗਿਆ ਤਾਂ ਫਿਰ ਕਈਆਂ ਨੂੰ ਠੀਕ ਨਹੀਂ ਲੱਗਦਾ। ਇਸ ਕਰਕੇ ਸਾਰਿਆਂ ਦਾ ਹੀ ਧੰਨਵਾਦ ਸਾਰੀ ਕਮਿਊਨਿਟੀ ਦੇ ਵੱਲੋਂ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਨੇ ਬੜਾ ਸੀਰੀਅਸ ਲੈ ਕੇ ਇਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਦੁਆਰਾ ਸਾਹਿਬ ਪਹੁੰਚਾਇਆ। ਸੋ ਅੱਜ ਕਿੱਦਾਂ ਦਾ ਦਿਨ ਰਿਹਾ ਉੱਥੇ, ਕਿਸ ਤਰ੍ਹਾਂ ਸੰਗਤਾਂ ਉੱਥੇ ਪਾਠ ਵੀ ਕਰਦੀਆਂ ਰਹੀਆਂ, ਸਿਮਰਨ ਕਰਦੀਆਂ ਰਹੀਆਂ, ਕਿੱਦਾਂ ਪੁਲਿਸ ਆਈ, ਕਿੱਦਾਂ ਲੈ ਕੇ ਗਏ ਤੇ ਕਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਸਤਿਕਾਰ ਦੇ ਨਾਲ ਉੱਥੋਂ ਲੈ ਕੇ ਆਏ ਅਤੇ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਜਦੋਂ ਵੈਨ ਗਈ ਤੇ ਇੱਕ ਪੁਲਿਸ ਦੀ ਗੱਡੀ ਪਿੱਛੇ ਐਸਕੋਰਟ ਕਰ ਰਹੀ ਸੀ, ਇੱਕ ਪਿੱਛੇ, ਤੇ ਅੱਗੇ ਤੇ ਪਿੱਛੇ ਦੋ ਗੱਡੀਆਂ ਸਨ। ਇਹ ਵੀ ਪਤਾ ਲੱਗਿਆ ਸੀ ਕਿ ਉਸ ਦਾ ਬॉयਫ੍ਰੈਂਡ, ਜਿਹੜਾ ਹਸਬੈਂਡ ਹੈ, ਉਸਨੇ ਕੁਝ ਅਣਪਛਾਤੇ ਵਿਅਕਤੀਆਂ ਨੂੰ ਵੀ ਉੱਥੇ ਬੁਲਾਇਆ ਗਿਆ ਸੀ। ਹਥਿਆਰ ਵੀ ਬਰਾਮਦ ਹੋਏ ਨੇ। ਆਫ the record ਮੈਂ ਤੁਹਾਨੂੰ ਅਜੇ ਕੁਝ ਡਿਟੇਲ ਵਿੱਚ ਨਹੀਂ ਦੱਸ ਸਕਦਾ, ਪਰ ਕਾਫੀ ਕੁਝ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ, I let you know very soon. ਸੋ ਬਹੁਤ ਬਹੁਤ ਉਸ ਵਾਹਿਗੁਰੂ ਦੀ, ਪਰਮਾਤਮਾ ਦੀ ਕਿਰਪਾ ਕਿ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਸਥਾਨ ਤੇ ਪਹੁੰਚੇ। ਸੋ ਆਓ ਤੁਹਾਨੂੰ ਅੱਜ ਉਹ ਸਾਰੇ ਹੀ ਜਿੱਦਾਂ ਜਿੱਦਾਂ ਉਹ ਸਾਰਾ ਹੋਇਆ, ਉਸ ਦੀਆਂ ਤੁਹਾਨੂੰ ਜ਼ਰੂਰ ਕੁਝ ਝਲਕੀਆਂ ਦਿਖਾਉਂਦੇ ਹਾਂ। ਇੱਕ ਦਿਨ ਬੀਬੀਆਂ ਵੀ ਰਿਕੁਐਸਟ ਕਰਨ ਗਈਆਂ ਸੀ, ਉਹ ਵੀ ਤੁਸੀਂ ਦੇਖੋਗੇ ਕਿੱਦਾਂ ਹੱਥ ਜੋੜ ਕੇ ਬੇਨਤੀ ਕਰਦੀਆਂ ਸਨ ਕਿ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਦੇ ਦਿਓ। ਸੋ ਆਓ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਥੋੜ੍ਹੇ ਜਿਹੇ ਸਮੇਂ ਦੇ ਲਈ ਨਿਊ ਹਾਈਡ ਪਾਰਕ ਲੌਂਗ ਆਈਲੈਂਡ ਦੇ ਵਿੱਚ, ਨਿਊਯਾਰਕ ਦੇ ਵਿੱਚ।
So I said, I expect you guys to do that. So that's what, yeah.
ਐਵਰੀਵਨ ਪਲੀਜ਼ ਸਾਈਡ ਵਾਕ ਤੋਂ ਥੱਲੇ ਪਲੀਜ਼।
ਸਤਿ ਸ੍ਰੀ ਅਕਾਲ। ਬਸ ਬਸ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
Back up.
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
Get him in the van, they're going right now. Right now.
ਬੋਲੇ ਸੋ ਨਿਹਾਲ।
You had to stay on this side. You had to stay.
ਉਸ ਨੂੰ ਸਹੀ ਸਲਾਮਤ ਜਿਹੜਾ ਅੱਜ ਆਪਸੀ ਗੱਠਜੋੜ ਦੇ ਕਰਕੇ ਜਿਹੜਾ ਸਹੀ ਸਲਾਮਤ ਜਿਹੜਾ ਕਰ ਲਿੱਤਾ ਗਿਆ ਤੇ ਹੁਣ ਬੜੀ ਸ਼ਰਧਾ ਦੇ ਮੁਤਾਬਿਕ, ਗੁਰਮਰਿਆਦਾ ਦੇ ਮੁਤਾਬਿਕ ਜਿਹੜਾ ਸਰੂਪ ਸਾਹਿਬ ਨੂੰ ਜਿਹੜਾ ਗੁਰਦੁਆਰਾ ਸਾਹਿਬ।